ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਸੰਧੂ ਤੋਂ ਕਰਾਂਗੇ ਜੀ ਕਵਰ। ਬੈੜਾਂ ਦਿਖਾਵਾਂ ਤੁਹਾਨੂੰ ਤਿੰਨ, ਇੱਕ ਐਰ ਸ਼ਹਿਰ ਤੇ ਇੱਕ ਜਰਸੀ ਤੇ ਇੱਕ ਐਚ ਐਫ। ਗੱਲਬਾਤ ਸਾਰੀ ਬਾਈ ਭਰਪੂਰ ਨਾਲ ਕਰਾਵਾਂਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਜੀ?
ਠੀਕ ਠਾਕ, ਚੜ੍ਹਦੀ ਕਲਾ, ਕਿਰਪਾ ਗੁਰੂ ਰਾਮਦਾਸ ਮਹਾਰਾਜ।
ਪਹਿਲਾਂ ਤਾਂ ਨੰਬਰ ਬੋਲੋ ਜੀ।
ਨੰਬਰ ਹੈ ਨੜਿਨਵੇਂ ਇੱਕ ਚੁਰੰਜਾ ਛਿਆਹਠ ਸੱਤ ਚੌਂਤੀ ਹੈ।
ਹੂੰ
ਪਿੰਡ ਸੰਧੂ ਕਲਾਂ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਹੈ।
ਹੂੰ
ਫੋਨ ਨੰਬਰ ਨੜਿਨਵੇਂ ਇੱਕ ਚੁਰੰਜਾ ਛਿਆਹਠ ਸੱਤ ਚੌਂਤੀ।
ਨੇੜੇ ਜੀ।
ਨੇੜੇ ਪਿੰਡ ਆਪਾਂ ਨੂੰ ਬਰਨਾਲੇ ਵਾਲੇ ਪਾਸੋਂ ਸਹਿਣਾ ਨੇੜੇ ਪੈ ਜਾਂਦਾ, ਭਗਤੇ ਭਾਈ ਵਾਲੇ ਪਾਸੋਂ ਤੇ ਮੋਗੇ ਵਾਲੇ ਪਾਸੋਂ ਭਦੌੜ ਨੇੜੇ ਆ ਜਾਂਦਾ, ਇਧਰ ਮਾਨਸਾ ਵਾਲੇ ਪਾਸੋਂ ਤਪਾ ਨੇੜੇ ਆ ਜਾਂਦਾ ਇਸ ਸਾਈਡ।
ਹੂੰ ਓਕੇ ਜੀ। ਤੇ ਚੰਗਾ ਚੱਲੀ ਜਾਂਦਾ ਜੀ ਕੰਮ ਕਾਰ?
ਹਾਂਜੀ, ਬਹੁਤ ਸੋਹਣਾ ਚੱਲਦਾ, ਕਿਰਪਾ ਸਤਿਗੁਰ ਦੀ।
ਤੇ ਵੀਡੀਓ ਦਾ ਰਿਸਪੌਂਸ ਕਿਵੇਂ ਰਿਹਾ?
ਹਾਂ, ਵੀਡੀਓ ਬਹੁਤ ਸੋਹਣੀ ਚੱਲਦੀ, ਬਹੁਤ ਵਧੀਆ ਮਿਲਦਾ ਰਿਸਪਾਂਸ।
ਓਕੇ ਜੀ। ਤੇ ਅੱਜ ਆਪਾਂ ਜਾਨਵਰ ਦਿਖਾਉਣੇ ਆ ਤਿੰਨ,
ਅੱਜ ਤਿੰਨ ਜਾਨਵਰਾਂ ਊਂ ਤਾਂ ਬਾਕੀ ਆਪਣੇ ਕੋਲ ਰੂਟੀਨ 'ਚ ਹੀ ਪਸ਼ੂ ਹੁੰਦੇ।
ਕਾਫੀ ਖੜੀਆਂ ਹਨ ਰੂਟੀਨ ਦੇ, ਜਿਹੜਾ ਪਸ਼ੂ ਮਰਜ਼ੀ ਲੈ ਲਓ।
ਹਾਂ, ਤੇ ਬਸ ਛੂਟ ਆਪਾਂ ਤੁਹਾਨੂੰ।
ਤੇ ਜਿਹੜੀ ਪਹਿਲੇ ਨੰਬਰ ਤੇ ਆਪਾਂ ਜਰਸੀ ਵੈੜ ਦੇਖੀ ਜਾਂਦੇ ਆ ਜੀ, ਕਿਹੜਾ ਸੂਆ ਸੂਈ ਹੈ ਤੇ ਕਦੋਂ ਸੂਈ ਆ?
ਇਹ ਇਹ ਪਹਿਲਾ ਸੂਈ ਹੈ ਜੀ, ਮੰਨ ਲਓ ਵੀ ਅੱਠ ਦਿਨ ਦੀ ਸੂਈ ਵੀ, ਅੱਜ ਬਾਰਾਂ ਕਿਲੋ ਦੁੱਧ ਤਿਆਰ ਹੈ।
ਹੂੰ ਕਿੰਨੇ ਦਿਨਾਂ ਦੀ ਜੀ?
ਅੱਠ ਦਿਨ ਦੀ ਸੂਈ ਆ, ਬਾਰਾਂ ਕਿਲੋ ਦੁੱਧ ਤਿਆਰ ਹੈ, ਮਗਰ ਵੱਛੀ ਹੈ।
ਓਕੇ ਜੀ। ਮਗਰ ਬੱਚੀ ਲਿਆਓ ਜੀ ਇਹਨੂੰ ਬਾਹਰ ਨੂੰ।
ਨਹੀਂ, ਮਗਰ ਬੱਚਾ ਜੀ, ਬੱਚਾ ਬੱਚਾ।
ਬੱਚਾ, ਓਕੇ ਜੀ, ਬੱਚਾ ਸੌਰੀ।
ਹਾਂਜੀ,
ਤੇ ਲਿਆਓ ਜੀ ਇਹਨੂੰ ਬਾਹਰ ਨੂੰ, ਤੋਰਾ ਦਿਖਾਈ ਗਏ। ਤੇ ਦੂਜਾ ਜੀ ਇਹਦਾ ਸੂਆ ਪਲੂਣ ਸੂਈ ਹੈ।
ਪਹਿਲਾ ਸੂਆ ਜੀ।
ਓਕੇ, ਕਿੱਥੋਂ ਤੱਕ ਦੁੱਧ ਨੂੰ ਜਾਵੜੂ ਜੀ?
ਹਾਂਜੀ, ਦੁੱਧ ਇਹ ਦੇਖੋ ਜੀ, ਆਪਾਂ ਝੂਠ ਤਾਂ ਜਿੰਨਾ ਮਰਜ਼ੀ ਵੱਢੀ ਉਹ ਪੰਦਰਾਂ ਸੋਲਾਂ ਕਿਲੋ ਦੁੱਧ ਵੱਛੀ ਦੇ ਢਾਂਚੇ ਦੇ ਨਾਲ ਖੁੱਲਾ ਖੁੱਲਾ ਦੇ ਦੂਗੀ, ਤੇ ਬਾਕੀ ਅਗਲੇ ਦੀ ਸੇਵਾ ਤੇ ਡਿਪੈਂਡ ਆ, ਭਾਈ ਅਠਾਰਾਂ ਵੀ ਲੈ ਸਕਦਾ।
ਖੁੱਲਾ ਦੇ ਦੂਗੀ। ਬਾਕੀ ਤਾਂ ਯਾਰ ਮੱਝ ਦਾ ਕੰਮ ਕਰਨਾ ਇਹਨੇ ਹਨਾ।
ਹਾਂ, ਮੱਝ ਦਾ ਕੰਮ ਕਰਨਾ, ਜਿਵੇਂ ਮੂਹਰੇ ਸਮਾਂ ਆਉਂਦਾ, ਜਿਹਨੇ ਘਰੇ ਦੁੱਧ ਵਰਤਣਾ।
ਆਹ ਦੇਖੋ ਜੀ, ਥਣ ਲੇਵੇ ਦੀ ਪੂਰੀ ਸਾਫ ਆ। ਬਾਕੀ ਹੂੰ ਵਜਨ ਵਜੂਦ ਬਹੁਤ ਵਧੀਆ ਹਨਾ।
ਹਾਂਜੀ ਹਾਂਜੀ, ਬਾਕੀ ਵੈੜ ਗੋਲ ਹੈਗੀ, ਥਣਾ ਥਣਾ ਥੁਣਾ ਦਾ ਢਾਂਚਾ, ਸਪੇਸ ਆ ਜਿਹੜੀ ਬਹੁਤ ਸੋਹਣੀ ਹੈ, ਆਰਡਰ ਊਡਰ ਸੋਹਣਾ ਹੈਗਾ ਵੱਛੀ ਦਾ।
ਹੂੰ ਆਹ ਦੇਖੋ ਜੀ, ਕਕਾ ਲਓ ਜੀ। ਹੂੰ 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 ਆਹ ਦੇਖੋ ਜੀ, ਥਣ ਲੇਵੇ ਦੀ ਚੰਗੀ ਸਾਫ ਸੁਥਰੀ ਆਪਾਂ ਨੂੰ ਕਹਿ ਸਕਦੇ ਆ।
ਹਾਂ,
ਫੇਸ ਦੀ ਕੁਆਲਿਟੀ ਇੱਥੋਂ ਕਰ ਲਓ ਚੈੱਕ।
ਭਾਂਡੇ ਭੁੰਡੇ ਦੀ ਸੁੱਚੀ ਹੈ, ਬਾਕੀ ਸੀਲ ਸਾਊ ਹੈ, ਚੰਗੀ ਹੈ।
ਹੂੰ ਓਕੇ ਜੀ, ਜਮਾ ਹਨਾ, ਹੈ ਹੀ ਨਹੀਂ ਉਹੋ ਜੀ ਗੱਲ।
ਲੈ ਚੂੰ ਚਾਂ ਨੂੰ। ਹਾਂ,
ਲੈ ਚਲੋ ਜੀ। ਆਹ ਦੇਖੋ ਜੀ, ਇੱਥੋਂ ਫੇਸ ਇਹਦਾ ਕਰੋ ਚੈੱਕ।
ਬਾਕੀ ਲਵੀ ਉਮਰ ਦੀ ਆ।
ਤੇ ਲਓ ਜੀ, ਟੁੱਟੀ ਮਰੀ ਨਹੀਂ ਹਨਾ।
ਹਾਂ,
ਓਕੇ ਜੀ। ਤੇ ਡਿਮਾਂਡ ਦੱਸੀ ਚਲੋ ਜੀ ਨਾਲ ਦੀ ਨਾਲ।
ਡਿਮਾਂਡ ਇਹਦੀ ਆਪਾਂ ਬਸ ਤਰੇਹਠ ਹਜ਼ਾਰ ਚੋਂ ਮਾਨਤਾਨ ਕਰ ਦਾਂਗੇ।
ਮਗਰ ਆ ਗਿਆ ਬੱਚਾ, ਬਾਰਾਂ ਕਿਲੋ ਬੋਲਾ ਤੁਸੀਂ ਮਿਣ ਕੇ ਲਿਜਾ ਸਕਦੇ ਹੋ ਤੇ ਦੁੱਧ ਦੇ ਦੂ ਪੰਦਰਾਂ ਕਿਲੋ ਹਨਾ।
ਹਾਂਜੀ, ਪੰਦਰਾਂ ਤੋਂ ਸੋਲਾਂ ਖੁੱਲਾ ਦੇਊ ਜੀ, ਕਹਿਣ ਦਾ ਨਹੀਂ, ਤਰੇਹਠ ਹਜ਼ਾਰ ਚੋਂ ਮਾਨਤਾਨ ਹੋ ਜੂ।
ਤੇ ਡਿਮਾਂਡ ਕੀ ਦੱਸੀ ਸੀ ਦੁਬਾਰਾ ਫੇਰ ਦੱਸਿਓ? ਤਰੇਹਠ। ਓਕੇ ਜੀ, ਓਕੇ।
ਹਾਂ,
ਤੇ ਅੱਗੇ ਦਿਖਾਵਾਂ ਤੁਹਾਨੂੰ ਐਰ ਸੈਰ ਪੂਰੀ ਟੌਪ ਦੀ।
ਔਸਰ ਵੱਛੀ ਮੰਨ ਲਓ ਵੀ ਆਪਾਂ ਜਰਸੀ ਲੈਨੇ ਪੱਚੀ ਤੋਂ ਤੀਹ ਹਜ਼ਾਰ ਦੇ ਵਿੱਚ ਆਉਂਦੀ ਆ।
ਓਕੇ, ਉਹਨੂੰ ਵੀ ਸਾਲ ਤਾਂ ਜੇ ਅੱਜ ਟੀਕਾ ਭਰਾ ਲਗੇ ਤਾਂ ਵੀ ਲੱਗਣਾ ਲੱਗ ਜਾਂਦਾ।
ਹਾਂ, ਲੱਗ ਜਾਣਾਗਾ।
ਓਕੇ ਜੀ। ਤੇ ਅੱਗੇ ਐਰ ਸ਼ਹਿਰ ਵੱਡੇ ਢਾਂਚੇ ਦੀ, ਵੱਡੇ ਕੱਦ ਕਾਠ ਦੀ ਆਪਾਂ ਤੁਹਾਨੂੰ ਦਿਖਾਵਾਂਗੇ। ਮਗਰ ਐਰ ਸ਼ਹਿਰ ਦੇ ਕੀ ਉਹ ਵੀ ਪੁੱਛਾਂਗੇ। ਅੱਛਾ, ਐਰ ਸ਼ਹਿਰ ਮਗਰ ਆ ਗਈ ਬੱਚੀ।
ਹਾਂਜੀ, ਸੂਆ ਦੂ ਸੂਆ ਦੂਜਾ, ਇਹ ਮੰਨ ਲਓ ਵੀ ਰਾਤ ਦੀ ਸੂਈ ਵੀ ਆ, ਸਵੇਰ ਇਹਦੀ ਛੇ ਕਿਲੋ ਦੀ ਬੋਲੀ ਦੀ ਚਵਾਈ ਹੋਈ ਵੀ ਆ।
ਓਕੇ, ਤੇ ਕਦੋਂ ਕੁ ਸੂਈ ਹੈ ਜੀ? ਸੂਆ ਦੂਜਾ, ਤੇ ਪਹਿਲੇ ਸੂਏ ਕਿੰਨਾ ਕੁ ਦੁੱਧ ਕੱਢਿਆ ਜੀ?
ਪਹਿਲੇ ਸੂਏ ਪੱਚੀ ਕਿਲੋ ਮਾਲਕਾਂ ਨੇ ਦੱਸਿਆ ਵੀ ਚੌਵੀ ਤੇ ਪੱਚੀ ਕਿਲੋ ਦਿੱਤਾ, ਐਤਕੀ ਸਤਾਈ ਅਠਾਈ ਕਿਲੋ ਦੁੱਧ ਬੱਚੀ ਖੁੱਲਾ ਪਾ ਦੂ।
ਬਾਕੀ ਯਾਰ ਇਹਨੇ ਦਿੱਤਾ ਤੇ ਦੇਣਾ ਕਿਨੇ। ਆਹ ਦੇਖੋ, ਥਣ ਲੇਵਾ ਪੂਰਾ ਸਾਫ਼, ਖੋਲ ਲਿਓ ਜੀ ਭਰਪੂਰ
ਹਾਂ, ਬਾਕੀ ਮਗਰ ਜਾਨਵਰ ਟੌਪ ਦਾ ਆ ਗਿਆ, ਬੱਚੀ ਆ ਗਈ।
ਟੌਪ ਦਾ। ਇਹ ਐਚ ਐਫ ਚ ਆ ਗਈ ਹੈ ਨਾ ਦੂਜੀ।
ਹਾਂ, ਬੱਚੀ ਐਚ ਐਫ ਦੇ ਵਿੱਚ ਆ ਗਈ, ਬਣੂਗੀ ਸਿਰਾ।
ਹੂੰ ਓਕੇ।
ਹਾਂਜੀ
ਤੇ ਬੈੜ ਵੀ ਚੰਗੇ ਪਨੇ ਵਾਲੀ ਆਪਾਂ ਕਹਿ ਸਕਦੇ ਹਾਂ, ਤੇ ਕੋਈ ਫੇਸ ਦੀ ਕੁਆਲਿਟੀ ਇੱਕ ਨੰਬਰ, ਮਗਰ ਵੀ ਵੱਛੀ ਤੇ ਆਪ ਵੀ ਵੱਛੀਆਂ ਵਰਗੀ ਪਈ ਆ ਹਨਾ।
ਹਾਂਜੀ ਹਾਂ,
ਆਹ ਦੇਖੋ ਜੀ,
ਆਹ ਵਾਲੇ ਬੱਚੂ ਆ, ਦੂਜਾ ਸੂਆ ਬੱਚੀ।
ਤੇ ਕਰਮ ਵਾਲੀਆਂ ਦੁੱਧ ਦੇ ਫੈਟ ਵਾਲਾ ਪਾਉਂਦੀਆਂ ਹਨਾ।
ਹਾਂ, ਦੁੱਧ ਚੰਗੇ ਢਾਂਚੇ ਦੀ ਹੈ ਵੈੜ।
ਹੂੰ ਦੁੱਧ ਪਾਉ ਫੈਟ ਵਾਲਾ, ਚੰਗਾ ਢਾਂਚਾ, ਚੰਗਾ ਹਵਾਨਾ, ਆਪਾਂ ਕਹਿ ਨਹੀਂ ਸਕਦੇ ਹੈਗਾ ਹੀ ਆ। ਆਹ ਦੇਖੋ ਜੀ, ਇੱਥੋਂ ਕਰੋ ਇਹਨੂੰ ਚੈੱਕ। ਹੂੰ ਇੱਥੋਂ ਕਰੋ ਇਹਦਾ ਫੇਸ ਚੈੱਕ। ਲਿਆਓ ਜੀ, ਕੁਆਲਿਟੀ ਬਹੁਤ ਸੁੰਦਰ ਆ ਹਨਾ।
ਹਾਂ, ਬਹੁਤ ਕੁਆਲਿਟੀ ਬਹੁਤ ਆ। ਬਾਕੀ ਐ ਸਾਰੇ ਪਾਸੋਂ ਸੁੱਚਾ ਜਾਨਵਰ ਆ, ਜਿਹੜਾ ਮਗਰ ਜਾਨਵਰ ਆ ਉਹਦੀ ਵੀ ਉਮੀਦ ਚੰਗੀ ਆ ਪਾਲਣ ਦੀ।
ਹੂੰ ਓਕੇ ਜੀ।
ਹਾਂਜੀ
ਆਹ ਦੇਖੋ ਜੀ, ਫੇਸ ਦੀ ਕੁਆਲਿਟੀ ਵੀ ਚੰਗੀ ਤੇ ਥਣ ਲੇਵਾ ਜਿਹੜਾ ਇਸ ਤਰ੍ਹਾਂ ਹੀ ਆ ਹਨਾ।
ਹਾਂਜੀ ਹਾਂ,
ਇੱਥੋਂ ਕਰੋ ਇਹਦੇ ਥਣ ਚੈੱਕ। ਲੈ ਚਲੋ ਜੀ। ਹੂੰ
ਇਹਦਾ ਆਪਾਂ ਇੱਕ ਲੱਖ ਚੋਂ ਇੱਕ ਲੱਖ ਪੰਦਰਾਂ ਹਜ਼ਾਰ ਚੋਂ ਮਾਨਤਾਨ ਕਰ।
ਓਕੇ, ਇੱਕ ਲੱਖ ਪੰਦਰਾਂ ਚ ਮਾਨਤਾਨ ਕਰ ਦੇਣਾ। ਤੇ ਬਾਕੀ ਨਿਕਲਦੀ ਬਹੁਤ ਘੱਟ ਆ ਹਨਾ,
ਹਾਂਜੀ ਹਾਂ, ਯਾਰ ਸ਼ਹਿਰ ਦੀ ਬਹੁਤ ਘੱਟ ਮਿਲਦੀ ਹੈ ਜੀ,
ਤੇ ਬਾਕੀ ਦਾ ਜਾਨਵਰ ਮਗਰ ਬਹੁਤ ਚੰਗਾ ਆ ਗਿਆ ਹਨਾ।
ਬੜਾ ਚੰਗਾ ਜਾਨਵਰ ਹੈ ਜੀ।
ਓਕੇ ਜੀ, ਆਹ ਦੇਖੋ ਜੀ, ਥਾਂ ਦੀ ਥੋੜੀ ਜ਼ਰੂਰ, ਕਿਉਂਕਿ ਪਸ਼ੂ ਜ਼ਿਆਦੇ ਹੋ ਜਾਂਦੇ ਕਰਕੇ ਕਮੀ ਹੋ ਜਾਂਦੀ ਹੈ ਹਨਾ।
ਹਾਂਜੀ ਹਾਂਜੀ,
ਆਹ ਦੇਖੋ, ਬੱਚੀ ਦਿਖਾਓ ਮਾੜੀ ਜੀ। ਆਹ ਦੇਖੋ ਜੀ,
ਉੱਠ ਪੁੱਤ ਓਏ।
ਓਕੇ ਜੀ, ਬਸ। ਹੂੰ ਬਹੁਤ ਪਿਆਰੀ ਬੱਚੀ ਆ। ਇੱਕ ਲੱਖ ਪੰਦਰਾਂ ਹਜ਼ਾਰ ਦਾ ਮਾਨ ਸਨਮਾਨ ਹੋ ਜਾਣਾ ਤੇ ਚਵਾਈ ਚਬੂਈ ਹਨਾ, ਲੇਖਾ ਹੀ ਕੋਈ ਨਹੀਂ ਜੀ।
ਬਾਕੀ ਚੋਣ ਚਾਣ ਲੈ, ਚੁਆਈ ਚੂਈ ਤਾਂ ਗੰਨਾ ਹੀ ਹੈ,
ਆਹ ਲਓ ਜੀ। ਹੂੰ ਬਸ ਜੀ, ਮੂਹਰਲੇ ਚ ਮਾਰ ਦੇ, ਤਸੱਲੀ ਵਾਲਾ ਸੌਦਾ ਕਹਿ ਸਕਦੇ ਆਪਾਂ ਨੂੰ।
ਕੁੱਤੀਆਂ ਪੱਟ ਲੈ। ਹਾਂ, ਸੌਦਾ ਆਪਣੇ ਕੋਲੇ ਕੋਈ ਨਹੀਂ ਮਾੜਾ ਹੁੰਦਾ, ਸਤਿਗੁਰ ਦੀ ਕਿਰਪਾ ਨਾਲ ਨਾ ਗਲਤ ਦੇਣਾ ਨਾ ਦੇਈਏ।
ਓਕੇ ਜੀ। ਤੇ ਅੱਗੇ ਜਿਹੜੀ ਐਚ ਐਫ ਵੱਡੇ ਕੱਦ ਕਰਦੀ, ਇਹਦਾ ਬੱਚਾ ਜੀ
ਇਹਦਾ ਬੱਚਾ ਹੋ ਚਿੱਟਾ ਬੱਚਾ।
ਚਿੱਟਾ ਬੱਚਾ ਬਚਾਲੜਾ ਜੀ।
ਹਾਂ, ਅੱਠ ਦਿਨ ਦੀ ਸੂਈ ਕਹਿ ਲਓ, ਨੌ ਦੀ ਕਹਿ ਲਓ, ਅੱਜ ਅਠਾਰਾਂ ਕਿਲੋ ਰੈਡੀ ਹੈ,
ਓਕੇ। ਹੂੰ ਕਿੰਨਾ ਰੈਡੀ ਆ? ਅਠਾਰਾਂ ਕਿਲੋ ਦੁੱਧ ਰੈਡੀ ਆ।
ਲੀਟਰ ਮਾਰ ਕੇ ਲਿਜਾ ਸਕਦਾ ਅਗਲਾ। ਦੂਜਾ ਸੂਆ ਛਿੱਗੀ ਮੂੰਹੋਂ,
ਤੇ ਫਿਰ ਕੱਦ ਕੁੱਦ ਦਾ ਤਾਂ ਤੇ ਬਰੀਡ ਦਾ ਹਨਾ ਲੇਖਾ ਹੀ ਕੋਈ ਨਹੀਂ, ਅੰਤ ਮੁੱਕਿਆ ਜੀ।
ਮੈਂ ਕਿਹਾ ਲੇਖਾ ਅੰਤ ਮੁੱਕਿਆ ਪਿਆ।
ਬਾਕੀ ਦੀ ਗੱਲ ਯਾਰ, ਇਹੋ ਜਿਹੀਆਂ ਬੱਚੀਆਂ ਵੀ ਸੱਠ ਸੱਠ ਨੂੰ ਵਿਕੀ ਜਾਂਦੀਆਂ ਨਾ।
ਹਾਂਜੀ, ਮੌਜ ਨਾਲ ਵੇਖਦੇ ਆ।
ਆਹ ਦੇਖੋ ਬਾਕੀ। ਹੂੰ ਤੇ ਲੇਖਾ ਕੋਈ ਨਹੀਂ। ਕਿੱਥੋਂ ਤੱਕ ਦੁੱਧ ਨੂੰ ਜਾਊ ਜੀ?
ਦੁੱਧ ਵੀ ਦੇਣਾ ਚਾਹੀਦਾ ਬੱਚੇ ਨੂੰ ਛੱਬੀ ਸਤਾਈ ਕਿਲੋ।
ਓਕੇ ਜੀ, ਤੋਰਾ ਤਾਰਾ ਚੰਗਾ ਜੀ। ਬਾਕੀ ਦੀ ਗੱਲ ਥੱਲਿਓ ਥਣ ਲੇਵੇ ਦੀ ਪੂਰੀ ਸਾਫ ਸੁਥਰੀ ਹੈ।
ਢਾਂਚਾ ਬਹੁਤ ਆ ਬੱਚੀ ਦਾ, ਸਪੇਸ ਪੂਸ ਚੰਗੀ ਆ, ਥਣਾ ਥੁਣਾ ਦੀ ਹੋਰ ਕੱਦ ਵੇਲ ਚੰਗੀ ਆ ਬੱਚੀ ਦੀ।
ਹੂੰ ਆਹ ਵੇਖੋ ਜੀ। ਹੂੰ ਬਾਕੀ ਕੱਟ ਵਾਲਾ ਹਵਾਨਾ ਆ ਗਿਆ ਹਨਾ।
ਹਾਂ,
ਲੈ ਚਲੋ, ਫੇਸ ਦੀ ਕੁਆਲਿਟੀ ਚੰਗੀ, ਖੜਨੀ ਖੁੜਨੀ।
ਖੜਨੀ ਖੁੜਨੀ ਦਾ ਢਾਂਚਾ ਬਹੁਤ ਸੋਹਣਾ ਬੱਚੀ ਦਾ, ਬਰੀਡ ਹਾਂ ਇੱਕ ਨੰਬਰ।
ਬਾਕੀ ਦੀ ਗੱਲ ਯਾਰ ਬਰੀਡ ਵੀ ਚੰਗੀ ਤਿਆਰ ਕਰ ਦੇਣੀ ਨੇ ਹਨਾ। ਆਹ ਦੇਖੋ, ਇੱਥੋਂ ਚੈੱਕ ਕਰੋ।
ਡੱਬ ਪ੍ਰਿੰਟ ਜਿੱਥੇ ਜਿੱਥੇ ਚਾਹੀਦੇ, ਜਿੰਨੇ ਚਾਹੀਦੇ ਓਨੇ ਆ ਜੀ।
ਆ ਜਾ ਪੁੱਤ, ਆ ਜਾ।
ਚਲੋ ਜੀ, ਤੇ ਭਰਪੂਰ ਜੀ, ਇਹਦਾ ਕਿੰਨਾ?
ਇਹਦਾ ਬਸ ਆਪਾਂ ਮੁੱਲ ਕਰਾਉਣਾ ਤਾਂ ਚਾਹੇ ਸਵਾ ਲੱਖ ਕਰਾ ਲਓ, ਇੱਕ ਲੱਖ ਪੰਜ ਹਜ਼ਾਰ ਚੋਂ ਮਾਣ ਤਾਨ ਹੋ।
ਮਾਣ ਤਾਨ ਹੋ। ਬਾਕੀ ਵੱਡੀ ਵੱਛੀ ਆ ਗਈ, ਜਿਹੜੇ ਭੈਣ ਭਰਾ ਨੂੰ ਇਹਦੀ ਬਰੀਡ ਦਾ ਪਤਾ ਹਨਾ।
ਹਾਂ, ਜੇ ਆਪਾਂ ਘਰ ਵਾਲੇ ਤੋਂ ਵੀ ਲੈਨੇ ਆ, ਅਗਲਾ ਡੇਢ ਲੱਖ ਤੋਂ ਇੱਕ ਪੈਂਹਠ ਤੋਂ ਘੱਟ ਮੁੱਲ ਨਹੀਂ ਕਰਦਾ ਇਹ ਜੀ ਬੱਚੀ ਦਾ।
ਨਹੀਂ ਮੈਂ ਮੰਗਦਾ, ਸਹੀ ਗੱਲ।
ਹਾਂਜੀ
ਤੇ ਚੰਗੀ ਬਰੀਡ, ਜੇ ਕਿਸੇ ਨੇ ਫਾਰਮ ਤਿਆਰ ਕਰਨਾ, ਉਸ ਟਾਈਪ ਦੀ ਵੱਛੀ ਆ ਨਾ।
ਹਾਂਜੀ ਹਾਂਜੀ।
ਆ ਦੇਖ, ਇੱਕ ਲੱਖ ਤੇ ਕਿੰਨਾ ਸੀਗਾ ਜੀ ਇਹਦਾ?
ਚੱਲ ਪੁੱਤ। ਪੰਜ ਹਜ਼ਾਰ ਚੋਂ ਮਾਨਤਾਨ ਹੋ।
ਪੰਜ। ਓਕੇ, ਮਾਨ ਸਨਮਾਨ ਹੋ ਜਾਣਾ। ਤੇ ਚੰਗੀਆਂ ਵਹਿੜਾਂ ਤਿੰਨ ਸੀ, ਤਿੰਨੇ ਤੁਹਾਨੂੰ ਦਿਖਾਈਆਂ। ਤੇ ਪਹੁੰਚੇ ਸੀ ਪਿੰਡ ਆਪਾਂ ਸੰਧੂ ਜੀ, ਸੰਧੂ ਕਲਾਂ ਤੇ ਖੁਰਦਾ ਜੀ, ਸੰਧੂ ਕਲਾਂ।
ਸੰਧੂ ਕਲਾਂ ਜੀ।
ਓਕੇ ਜੀ। ਤੇ ਬਾਕੀ ਦੀ ਕਾਫੀ ਪਸ਼ੂ ਖੜੇ ਆ, ਕਿਸੇ ਵੀ ਤਰ੍ਹਾਂ ਦਾ ਪਸ਼ੂ ਲੈਣਾ ਹੋਵੇ ਸੰਪਰਕ ਕਰ ਸਕਦੇ ਆ।
ਹੋ ਜਾ ਜੀ। ਹਾਂਜੀ ਹਾਂ, ਬਾਏ।
ਨੰਬਰ ਬੋਲਿਓ ਜੀ ਇੱਕ ਵਾਰੀ।
ਨੜਿਨਵੇਂ ਇੱਕ ਚੁਰੰਜਾ ਛਿਆਹਠ ਸੱਤ ਚੌਂਤੀ,
ਨੜਿਨਵੇਂ ਇੱਕ ਚੁਰੰਜਾ ਛਿਆਹਠ ਸੱਤ ਚੌਂਤੀ, ਪਿੰਡ ਹੈਗਾ ਜੀ ਸੰਧੂ ਤੇ ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਸੰਧੂ ਕਲਾਂ ਜੀ।
ਕਰਿਓ ਸੰਪਰਕ। ਤਾਂ।